ਫੋਰਸ, ਜਿਸ ਨੂੰ ਨਾਮ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਦਿੱਤਾ ਗਿਆ ਹੈ। ਪੰਜਾਬ 'ਚੋਂ ਨਸ਼ਾ ਖਤਮ ਕਰਨ ਦੇ ਲਈ ਇਹ ਫੋਰਸ ਕੰਮ ਕਰੇਗੀ। ਕੱਲ ਮੁਹਾਲੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਫ਼ਤਰ ਦਾ ਉਦਘਾਟਨ ਕਰਨਗੇ। ਐਂਟੀ ਨਾਰਕੋਟਿਕਸ ਟਾਸਕ ਫੋਰਸ ਦੀ ਨਵੀਂ ਬਿਲਡਿੰਗ ਦਾ ਮੁੱਖ ਮੰਤਰੀ ਵੱਲੋਂ ਉਦਘਾਟਨ ਕੀਤਾ ਜਾਏਗਾ। ਬਕਾਇਦਾ ਇੱਕ WhatsApp number ਵੀ ਜਾਰੀ ਕੀਤਾ ਜਾਏਗਾ ਕਿ ਜੋ ਵੀ ਕਿਸੇ ਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਉਸ WhatsApp number ਤੇ ਭੇਜ ਸਕਦਾ ਹੈ। ਉਸ ਤੋਂ ਬਾਅਦ ਤੁਰੰਤ ਇਹ ਫੋਰਸ ਜਿਹੜੀ ਹੈ ਐਕਟਿਵ ਹੋਏਗੀ ਔਰ ਕੰਮ ਕਰੇਗੀ। ਸੋ ਪਹਿਲਾਂ ਪੰਜਾਬ ਦੇ ਵਿੱਚ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਚੱਲ ਰਹੀ ਹੈ, ਜਿਸ ਦਾ ਕੰਮ ਸਿਰਫ ਔਰ ਸਿਰਫ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਕਰਨਾ ਹੈ। ਉਸੇ ਤਰੀਕੇ ਨਾਲ ਡਰੱਗਸ ਦੇ ਖਿਲਾਫ ਕੇਸਾਂ ਦੇ ਵਿੱਚ ਡਰੱਗਸ ਦੇ ਖਿਲਾਫ ਕਾਰਵਾਈ ਦੇ ਲਈ ਇੱਕ ਵੱਖਰੀ ਟਾਸਕ ਫੋਰਸ ਦਾ ਗਠਨ ਪੰਜਾਬ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਇਸ ਦੀ ਸ਼ੁਰੂਆਤ ਕਰਨਗੇ। ਕੱਲ ਇਹਨਾਂ ਦੇ ਦਫ਼ਤਰ ਦਾ ਉਦਘਾਟਨ ਕੀਤਾ ਜਾਏਗਾ, ਇੱਕ WhatsApp number ਜਾਰੀ ਕਰਨਗੇ, ਕਿਉਂਕਿ ਡਰੱਗਸ ਇਸ ਵੇਲੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਔਰ ਬਹੁਤ ਗੰਭੀਰ ਮੁੱਦਾ ਬਣ ਚੁੱਕਿਆ ਹੈ। ਬਹੁਤ ਸਾਰੇ ਨੌਜਵਾਨ ਨੇ ਜਿਹੜੇ ਡਰੱਗ ਓਵਰਡੋਜ਼ ਦੀ ਭੇਂਟ ਚੜ ਚੁੱਕੇ ਨੇ। ਜਿਹੜੇ ਨੌਜਵਾਨ ਨਸ਼ਾ ਕਰ ਰਹੇ ਨੇ, ਉਹਨਾਂ ਦੇ ਵਿੱਚ ਇਹ ਪ੍ਰਚਲਨ ਦਿਨੋਂ ਦਿਨ ਵੱਧਦਾ ਜਾ ਰਿਹਾ ਔਰ ਉਨੇ ਹੀ ਜਿਹੜੇ ਡਰੱਗ ਵੇਚਣ ਵਾਲੇ ਨੇ ਜਾਂ ਨਸ਼ਾ ਤਸਕਰ ਨੇ, ਉਹਨਾਂ ਦੀ ਗਿਣਤੀ 'ਚ ਵੀ ਵਾਧਾ ਹੋ ਰਿਹਾ ਹੈ। ਪੰਕਜ ਕਪਾਹੀ ਮੇਰੇ ਸਹਿਯੋਗੀ ਜੁੜੇ ਨੇ ਹੋਰ ਗੱਲਬਾਤ ਦੇ ਲਈ। ਪੰਕਜ, ਇਹ ਮੰਨਿਆ ਜਾਵੇ ਵੀ ਹੁਣ ਡਰੱਗਸ ਦੀ ਸਮੱਸਿਆ ਇਸ ਕਦਰ ਤੱਕ ਫੈਲ ਚੁੱਕੀ ਹੈ ਕਿ ਹੁਣ ਇਸ ਤੇ ਇਸ ਦੇ ਨਾਲ ਨਿਪਟਣ ਦੇ ਲਈ ਇੱਕ ਵੱਖਰੀ ਫੋਰਸ ਦਾ ਗਠਨ ਜ਼ਰੂਰੀ ਹੋ ਗਿਆ?
ਦੇਖੋ ਬਿਲਕੁਲ, ਕਿਉਂਕਿ ਇਸ ਦੇ ਲਈ ਜਿਹੜੇ ਮੁਲਾਜ਼ਮ ਨੇ ਜਾਂ ਅਧਿਕਾਰੀ ਨੇ ਉਹ ਸਿਲੈਕਟ ਕੀਤੇ ਗਏ ਨੇ ਜਿਹੜੇ ਸਿਰਫ ਇਸੇ ਮੁੱਦੇ ਦੇ ਉੱਤੇ ਜਾਂ ਇਸੇ ਮਸਲੇ ਦੇ ਉੱਤੇ ਜਿਹੜਾ ਵਾ ਫੋਕਸ ਕਰਨਗੇ ਕਿ ਇਹ ਡਰੱਗ ਚੇਨ ਜਿਹੜੀ ਉਹ ਕਿਵੇਂ ਤੋੜੀ ਜਾਣੀ ਹੈ, ਇਸ ਦੇ ਵਿੱਚ ਕਿਹੜੇ ਡਰੱਗ ਤਸਕਰ ਇਨਵੋਲਵ ਨੇ।
ਹੂੰ
ਕਿਉਂਕਿ ਪੁਲਿਸ ਅਮੂਮਨ ਜਦੋਂ ਡਰੱਗਸ ਦਾ ਜ਼ਿਕਰ ਹੁੰਦਾ ਹੈ ਤਾਂ ਪੁਲਿਸ ਦਾ ਇਹ ਕਹਿਣਾ ਹੁੰਦਾ ਕਿ ਹੋਰ ਕਈ ਸਾਰੇ ਕੰਮ ਨੇ, ਤਾਂ ਇਸ ਲਈ ਅਲੱਗ ਤੋਂ ਟਾਸਕ ਫੋਰਸ ਹੋਣੀ ਚਾਹੀਦੀ ਹੈ ਜਿਹੜੀ ਇਸੇ ਕੰਮ ਨੂੰ ਦੇਖੇ। ਤਾਂ ਪਹਿਲਾਂ ਅਸੀਂ ਦੇਖਿਆ ਕਿ ਗੈਂਗਸਟਰ ਨੂੰ ਲੈ ਕੇ ਇੱਕ ਅਲੱਗ ਤੋਂ ਟਾਸਕ ਫੋਰਸ ਜਿਹੜੀ ਹੈ ਉਹ ਬਣਾਈ ਹੋਈ ਸੀ, ਉਹਨਾਂ ਨੂੰ ਹਾਂਗਕਾਂਗ ਤੋਂ ਇੱਕ ਕਾਮਯਾਬੀ ਮਿਲੀ ਸੀਗੀ। ਤਾਂ ਹੁਣ ਡਰੱਗਸ ਦੀ ਰੋਕਥਾਮ ਦੇ ਲਈ, ਕਿਉਂਕਿ ਪੰਜਾਬ ਬਾਰਡਰ ਸਟੇਟ ਹੈ, ਸਭ ਤੋਂ ਜ਼ਿਆਦਾ ਜਿਹੜਾ ਪਾਕਿਸਤਾਨ ਦੇ ਨਾਲ ਪੰਜਾਬ ਦੀ ਹੱਦ ਜਿਹੜੀ ਹੈ ਉਹ ਲੱਗਦੀ ਹੈ, ਔਰ ਲਗਾਤਾਰ ਅਸੀਂ ਦੇਖਦੇ ਹਾਂ ਕਿ ਸਰਹੱਦ ਪਾਰ ਤੋਂ ਡਰੋਨ ਦੇ ਜ਼ਰੀਏ, ਨਵੀਆਂ ਤਕਨੀਕਾਂ ਦੇ ਜ਼ਰੀਏ ਡਰੱਗਸ ਜਿਹੜਾ ਵਾ ਉਹ ਸਪਲਾਈ ਕੀਤਾ ਜਾਂਦਾ ਵਾ ਔਰ ਪੰਜਾਬ ਨੂੰ ਟ੍ਰਾਂਜ਼ਿਟ ਪੁਆਇੰਟ ਜਿਹੜਾ ਉਹ ਮੰਨਿਆ ਜਾਂਦਾ ਵਾ।
ਹੂੰ
ਤਾਂ ਅਜਿਹੇ 'ਚ ਡਰੋਨ ਤੋਂ ਨਸ਼ਾ ਜਿਹੜਾ ਵਾ ਉਹ ਨਾ ਆ ਸਕੇ ਜਾਂ ਡਰੱਗ ਤਸਕਰਾਂ ਦੇ ਉੱਤੇ ਸਿਰਫ ਔਰ ਸਿਰਫ ਇਹ ਟੀਮ ਜਿਹੜੀ ਉਹ ਫੋਕਸ ਕਰੇਗੀ।
ਹੂੰ
ਔਰ ਇਸ ਦੇ ਨਾਲ ਨਾਲ ਕਿਉਂਕਿ ਕਈ ਥਾਵਾਂ ਤੇ ਪਿੰਡਾਂ ਤੋਂ ਸ਼ਿਕਾਇਤਾਂ ਆਉਂਦੀਆਂ ਨੇ ਕਿ ਜਾਂ ਫਿਰ ਕਈ ਥਾਵਾਂ ਤੋਂ ਸ਼ਿਕਾਇਤਾਂ ਆਉਂਦੀਆਂ ਨੇ ਕਿ ਪਿੰਡ 'ਚ ਨਸ਼ਾ ਵਿਕ ਰਿਹਾ ਜਾਂ ਕੋਈ ਫਲਾਣਾ ਵੇਚ ਰਿਹਾ, ਲੇਕਿਨ ਅਸੀਂ ਇਨਫੋਰਮੇਸ਼ਨ ਤਾਂ ਨਹੀਂ ਸਾਂਝੀ ਕਰਦੇ ਜਾਂ ਜਨਤਕ ਕਰਦੇ ਕਿ ਸਾਨੂੰ ਡਰ ਹੁੰਦਾ ਹੈ ਕਿ ਜੇਕਰ ਡਰੱਗ ਤਸਕਰ ਨੂੰ ਪਤਾ ਲੱਗਾ ਤਾਂ ਫਿਰ ਸਾਡੇ ਨਾਲ ਦੁਸ਼ਮਣੀ ਜਿਹੜੀ ਉਹ ਪੈ ਜਾਏਗੀ। ਤਾਂ ਇਸੇ ਵਜ੍ਹਾ ਕਰਕੇ ਇੱਕ WhatsApp number ਵੀ ਜਿਹੜਾ ਵਾ ਉਹ ਕੱਲ੍ਹ ਜਾਰੀ ਕੀਤਾ ਜਾਏਗਾ ਔਰ ਉਸ WhatsApp number ਦੇ ਉੱਤੇ ਇਨਫੋਰਮੇਸ਼ਨ ਸਾਂਝੀ ਕੀਤੀ ਜਾ ਸਕਦੀ ਹੈ।
ਹੂੰ
ਅਗਰ ਕੋਈ ਡਰੱਗ ਤਸਕਰ ਬਾਰੇ ਜਾਣਕਾਰੀ ਦੇਣਾ ਚਾਹੇ, ਉਸ ਦੀ ਇਨਫੋਰਮੇਸ਼ਨ ਲੀਕ ਨਹੀਂ ਕੀਤੀ ਜਾਏਗੀ ਔਰ ਕਾਰਵਾਈ ਜਿਹੜੀ ਉਹ ਤੁਰੰਤ ਕੀਤੀ ਜਾਏਗੀ। ਔਰ ਲੋਕਾਂ ਨੂੰ ਨਾਲ ਲੈਣ ਦੀ ਕੋਸ਼ਿਸ਼ ਜਿਹੜੀ ਹੈ ਉਹ ਪੰਜਾਬ ਸਰਕਾਰ ਦੀ ਰਹਿਣ ਵਾਲੀ ਹੈ। ਔਰ ਕੱਲ੍ਹ ਗਿਆਰਾਂ ਵਜੇ ਇਹ ਟੀਮ ਕਿਸ ਤਰੀਕੇ ਨਾਲ ਕੰਮ ਕਰੇਗੀ, ਕਿਵੇਂ ਕੰਮ ਕਰੇਗੀ, ਇਸ ਦੀ ਸਾਰੀ ਜਾਣਕਾਰੀ ਜਦੋਂ ਗਿਆਰਾਂ ਵਜੇ ਉਦਘਾਟਨ ਕੀਤਾ ਜਾਏਗਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਦਿੱਤੀ ਜਾਏਗੀ।
ਅੱਛਾ ਪੰਕਜ, ਇਹ ਜਿਹੜੀ ਫੋਰਸ ਹੈ, ਜਿਵੇਂ ਆਪਾਂ ਜੇ anti gangster task force A G T F ਦਾ ਜ਼ਿਕਰ ਕਰਦੇ ਆ ਤਾਂ ਏਜੀਟੀਐਫ ਦਾ ਜਿਵੇਂ ਮੇਨ ਆਫਿਸ ਮੋਹਾਲੀ ਹੈ ਔਰ ਕੁਝ ਸਿਲੈਕਟਡ ਅਫਸਰ ਨੇ ਜਿਹੜੇ ਇੱਥੇ ਕੰਮ ਕਰਦੇ ਨੇ, ਕੀ ਇਹਦੀ ਰੂਪਰੇਖਾ ਇਦਾਂ ਹੀ ਹੋਊਗੀ ਜਾਂ ਇਸ ਤੇ ਇਸ ਨੂੰ ਲੈ ਕੇ ਗਰਾਊਂਡ ਪੱਧਰ ਤੇ ਵੀ, ਮਤਲਬ ਹਰ ਜ਼ਿਲ੍ਹਾ ਪੱਧਰ ਤੇ ਵੀ ਕੁਝ ਉਸ ਤਰੀਕੇ ਨਾਲ ਟੀਮਾਂ ਬਣਾਈਆਂ ਜਾਣਗੀਆਂ?
ਦੇਖੋ, ਜਦੋਂ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਜ਼ਿਕਰ ਹੁੰਦਾ ਹੈ ਤਾਂ ਗੁਰਮੀਤ ਚੌਹਾਨ ਹੋਰਾਂ ਦਾ ਜਾਂ ਜਿਹੜਾ ਵਾ ਡੀਐਸਪੀ ਬਰਾੜ ਹੋਰਾਂ ਦਾ ਜ਼ਿਕਰ ਹੁੰਦਾ ਹੈ ਕਿ ਪੰਜ ਛੇ ਆਫੀਸਰ ਨੇ ਜਿਹੜੇ ਸਿਰਫ ਔਰ ਸਿਰਫ ਇਸੇ ਕੰਮ ਤੇ ਲੱਗੇ ਹੋਏ ਨੇ, ਔਰ ਪੂਰੀ ਇੱਕ ਟੀਮ ਜਦੋਂ ਬਣਦੀ ਹੈ ਤਾਂ ਜਦੋਂ ਉਸ ਦੇ ਨਾਲ ਫਾਇਦਾ ਜਿਹੜਾ ਹੁੰਦਾ ਵਾ, ਤਾਂ ਇਸੇ ਤਰੀਕੇ ਨਾਲ ਕੁਝ ਅਧਿਕਾਰੀ ਜਿਹੜੇ ਉਹ ਸਿਲੈਕਟ ਕੀਤੇ ਨੇ ਜਿਨ੍ਹਾਂ ਦਾ ਕੰਮ ਸਿਰਫ ਔਰ ਸਿਰਫ ਜਿਹੜਾ ਨਸ਼ੇ ਨੂੰ ਰੋਕਣ ਦੇ ਲਈ ਹੋਏਗਾ।
ਹੂੰ
ਜਿਵੇਂ ਸੜਕ ਸੁਰੱਖਿਆ ਫੋਰਸ ਬਣੀ ਸੀ ਤਾਂ ਉਸ ਦੇ ਵਿੱਚ ਸਭ ਤੋਂ ਪਹਿਲਾਂ ਗਗਨ ਅਜੀਤ ਹੋਰਾਂ ਨੂੰ ਲਗਾ ਦਿੱਤਾ ਸੀਗਾ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਸੀਗੀ, ਹਾਲਾਂਕਿ ਹੁਣ ਉਹਨਾਂ ਦੀ ਟਰਾਂਸਫਰ ਕਰ ਦਿੱਤੀ ਗਈ। ਤਾਂ ਇਸੇ ਤਰੀਕੇ ਨਾਲ ਇੱਕ ਪੂਰੀ ਟੀਮ ਤਿਆਰ ਕੀਤੀ ਜਾਏਗੀ ਔਰ ਇਹਨਾਂ ਦਾ ਹੈੱਡ ਆਫਿਸ ਜਿਹੜਾ ਮੋਹਾਲੀ ਦੇ ਵਿੱਚ ਹੋਏਗਾ, ਜਿਹੜਾ ਗੁਰਦੁਆਰਾ ਸੁਹਾਨਾ ਸਾਹਿਬ ਹੈ ਉਸ ਦੇ ਨੇੜੇ ਜਿਹੜਾ ਵੈਸ ਦਾ ਆਫਿਸ ਬਣਾਇਆ ਜਾਏਗਾ।
ਹੂੰ
ਔਰ ਇਹ ਟੀਮ ਜਿਹੜੀ ਹੈ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਪੁਲਿਸ ਹੈ ਉਹਨਾਂ ਦੇ ਨਾਲ ਕਨੈਕਟ ਦੇ ਵਿੱਚ ਰਹੇਗੀ ਔਰ ਇਹਨਾਂ ਨੂੰ ਖੁੱਲ੍ਹ ਹੋਏਗੀ ਜੇਕਰ ਪੰਜਾਬ 'ਚ ਕਿਤੇ ਵੀ ਜਾਣਾ ਹੈ, ਕਿਉਂਕਿ ਕਈ ਵਾਰ ਹੱਦਬੰਦੀ ਹੁੰਦੀ ਹੈ ਜਾਂ ਇਹ ਕਿਹਾ ਜਾਂਦਾ ਹੈ ਕਿ ਜਲੰਧਰ ਦੀ ਪੁਲਿਸ ਲੁਧਿਆਣੇ ਨਹੀਂ ਜਾ ਸਕਦੀ ਜਾਂ ਕਈ ਵਾਰ ਅਜਿਹਾ ਹੁੰਦਾ, ਤਾਂ ਇੱਕ ਇਹਨਾਂ ਨੂੰ ਫਰੀਡਮ ਜਿਹੜੀ ਉਹ ਦਿੱਤੀ ਜਾਏਗੀ ਕਿ ਜੇਕਰ WhatsApp ਦੇ ਜ਼ਰੀਏ ਕੋਈ ਇਨਫੋਰਮੇਸ਼ਨ ਸਾਂਝੀ ਕਰਦਾ ਹੈ ਜਾਂ ਡਰੱਗ ਤਸਕਰ ਬਾਰੇ ਜਾਣਕਾਰੀ ਦਿੰਦਾ ਹੈ ਤਾਂ ਫਿਰ ਇਹ ਲੋਕਲ ਪੁਲਿਸ ਦੇ ਨਾਲ ਕਨੈਕਟ ਕਰਕੇ ਜਿਹੜਾ ਵਾ ਤੁਰੰਤ ਕਾਰਵਾਈ ਜਿਹੜੀ ਉਹ ਕਰ ਸਕਣਗੇ।
ਠੀਕ ਹੈ, ਸ਼ੁਕਰੀਆ, ਧੰਨਵਾਦ ਪੰਕਜ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਕਿਸ ਤਰੀਕੇ ਨਾਲ ਇਹ ਜਿਹੜੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਹੈ ਇਹ ਕੰਮ ਕਰੇਗੀ, ਇਸ ਬਾਬਤ ਕੱਲ ਹੋਰ ਜ਼ਿਆਦਾ ਜਾਣਕਾਰੀ ਜਿਹੜੀ ਆ ਉਹ ਖੁੱਲ ਕੇ ਸਾਹਮਣੇ ਆ ਜਾਏਗੀ। ਇੱਕ WhatsApp number ਜਾਰੀ ਕੀਤਾ ਜਾਏਗਾ ਔਰ ਕੱਲ ਮੁੱਖ ਮੰਤਰੀ ਭਗਵੰਤ ਮਾਨ ਮੋਹਾਲੀ ਵਿਖੇ ਇਸ ਦੇ ਦਫ਼ਤਰ ਦਾ ਉਦਘਾਟਨ ਕਰਨਗੇ।